ਖੁਦਕੁਸ਼ੀ ਨਾ ਕਰੋ, ਔਰ ਕੀ ਕਰੇ, ਮਰੇ ਤੁਹਾਡੇ ਲਈ। ਅਫਸਰਸ਼ਾਹੀ ਨੇ ਤਾਨਾਸ਼ਾਹੀ ਰਾਜ ਪੈਦਾ ਕਰਤਾ ਹੈ। ਇਹ ਮੈਂ ਕਿਸਾਨਾਂ ਨੂੰ ਦੱਸਣਾ ਚਾਹਣਾ, ਆਪਣੇ ਭਰਾਵਾਂ ਨੂੰ, ਉਹ ਜਾਗ ਜਾਓ ਆਪਦੇ ਹੱਕਾਂ ਲਈ, ਉਹ ਜਾਗ ਅੱਜ ਜੋ ਜੇ ਇਲਾਕਾ ਬਚਾਉਣਾ ਤੇ ਉੱਠ ਪਵੋ ਘਰਾਂ ਚੋਂ। ਤੁਸੀਂ ਮਰ ਜਾਓਗੇ ਥਾਂ ਤੇ, ਤੁਹਾਨੂੰ ਪਾਣੀ ਨਹੀਂ ਮਿਲਣਾ ਜੇ ਨਾ ਘਰਾਂ 'ਚ ਉੱਠੇ ਤਾਂ। ਅਸੀਂ ਝੋਨਾ ਨਹੀਂ ਲਾਉਂਦੇ, ਬਾਗ ਜਿਹੜੇ ਅਸੀਂ ਪੈਦਾ ਕੀਤੇ ਵੀਹ ਵੀਹ ਸਾਲਾਂ ਦੇ, ਉਹ ਸਾਰੇ ਬਰਬਾਦ ਹੋ ਗਏ। ਇਸ ਇੱਕ ਹਜ਼ਾਰ ਕਿਊਸਕ ਪਾਣੀ ਜਿਹੜਾ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ Kabal ਰੁਕਨਪੁਰੀਆ abohar vala। ਦੋਸਤੋ, ਤੁਸੀਂ ਆ ਵੇਖ ਸਕਦੇ ਜੇ ਇੱਕ ਹਫ਼ਤੇ ਵਾਸਤੇ ਜਿਹੜੀ ਨਹਿਰ ਦੀ ਬੰਦੀ ਆ ਉਹ ਕਰ ਦਿੱਤੀ ਗਈ ਹੈ। ਸੂਤਰ ਵਾਲਾ ਪਾਣੀ ਆ ਦੋਸਤੋ, ਉਹ ਸਾਨੂੰ ਘੱਟੋ ਘੱਟ ਉਹ ਵੀ ਚੰਗਾ ਮੁਹੱਈਆ ਕਰਾਇਆ ਜਾਵੇ। ਬਹੁਤ ਗੰਦਾ ਪਾਣੀ ਦੋਸਤੋ ਆਉਂਦਾ ਪਿਆ। ਆ ਜਿਹੜੀਆਂ ਬੀਕਾਨੇਰ ਨੂੰ ਟ੍ਰੇਨਾਂ ਭਰ ਭਰ ਜਾਂਦੀਆਂ ਨੇ ਦੋਸਤੋ, ਆ ਮਲੋਟ, ਮੁਕਤਸਰ, ਅਬੋਹਰ, ਬਠਿੰਡੇ ਤੋਂ ਚੱਲਦੀ ਆ ਜਿਹੜੀ ਬੀਕਾਨੇਰ ਨੂੰ ਜਾਂਦੀ ਆ। ਇੱਕ ਵਾਇਆ ਵਾਇਆ ਹਨੂਮਾਨਗੜ੍ਹ, ਪੀਲੀਆਂ ਵੰਗਾ, ਸੂਰਤਗੜ੍ਹ ਹੋ ਕੇ ਜਾਂਦੀ ਆ, ਉਹ ਵੀ ਬੀਕਾਨੇਰ ਨੂੰ ਜਾਂਦੀ ਆ। ਇੱਕ ਵਾਇਆ ਮਲੋਟ, ਬਠਿੰਡਾ, ਮੁਕਤਸਰ, ਅਬੋਹਰ, ਗੰਗਾਨਗਰ ਹੋ ਕੇ ਬੀਕਾਨੇਰ ਨੂੰ ਜਾਂਦੀਆਂ ਨੇ। ਇਹ ਸਪੈਸ਼ਲ ਟ੍ਰੇਨਾਂ ਜਿਹੜੀਆਂ ਇਹਨਾਂ ਪਾਣੀ ਦੇ ਮਾਰੇ, ਇਹਨਾਂ ਪਾਣੀ ਤੋਂ ਲੱਗੇ ਰੋਗ, ਲੋਕਾਂ ਨੂੰ ਕੈਂਸਰ ਦੇ ਭਿਆਨਕ ਰੋਗ ਲੱਗੇ ਨੇ ਤੇ ਟ੍ਰੇਨਾਂ ਭਰ ਭਰ ਜਾਂਦੀਆਂ ਆ ਪਾਣੀ ਦੇ ਕਰਕੇ। ਹਜ਼ਾਰਾਂ ਪਾਣੀ, ਹਜ਼ਾਰਾਂ ਬਿਮਾਰੀ ਜਿਹੜੀ ਇਹ ਪਾਣੀ ਦੇ ਵਿੱਚੋਂ ਪੈਦਾ ਹੁੰਦੀ ਆ। ਇਹ ਦੋਸਤੋ ਪੀਣ ਦੇ ਲਾਇਕ ਪਾਣੀ ਨਹੀਂ ਹੈਗਾ ਤੇ ਨਾ ਹੀ ਕੋਈ ਦੋਸਤੋ ਪੀਂਦਾ। ਪਹਿਲਾਂ ਵਾਲਾ ਟਾਈਮ ਗਿਆ, ਪਹਿਲਾਂ ਨਹਿਰਾਂ ਤੋਂ ਬਹਿ ਕੇ ਰੱਜ ਰੱਜ ਕੇ ਪਾਣੀ ਪੀਣਾ ਕਰਨਾ, ਲੋਕ ਪੀਂਦੇ ਵੀ ਹੁੰਦੇ ਸੀਗੇ। ਹੁਣ ਕੋਈ ਇਹਦੀ ਕੁਰਲੀ ਕਰਕੇ ਵੀ ਰਾਜੀ ਨਹੀਂਗਾ, ਹੱਥ ਧੋਣ ਨੂੰ ਵੀ ਕੋਈ ਰਾਜੀ ਨਹੀਂਗਾ ਵੀ ਇਸ ਪਾਣੀ ਦੇ ਨਾਲ ਹੱਥ ਧੋ ਕੇ ਬੰਦਾ ਕੋਈ ਰੋਟੀ ਪਾਣੀ ਛਕ ਲਵੇ। ਉਹਦੇ ਹੱਥ ਧੋਣ ਦੇ ਲਾਇਕ ਵੀ ਪਾਣੀ ਦੋਸਤੋ ਨਹੀਂ ਹੈਗਾ। ਸਾਡੇ ਜ਼ਿਆਦਾਤਰ ਦੋਸਤੋ ਅਬੋਹਰ ਏਰੀਏ ਦੇ ਵਿੱਚ ਬਾਗ ਬਹੁਤ ਜ਼ਿਆਦਾ ਨੇ ਤੇ ਸਰਕਾਰ ਵੀ ਕਹਿੰਦੀ ਆ ਬਾਗ ਲਾਓ, ਵਿਭਿੰਨਤਾ ਖੇਤੀ, ਖੇਤੀ ਵਿੱਚ ਵਿ- ਵਿਭਿੰਨਤਾ ਲਿਆਓ। ਤੇ ਹੁਣ ਲਿਆਵੇ ਬੰਦਾ ਕੀ? ਜੇ ਨਰਮੇ ਆ ਤੇ ਨਰਮੇ ਬਾਹਰ ਸੁੱਕਦੇ ਪਏ ਨੇ, ਬਾਰਿਸ਼ ਕੋਈ ਪਈ ਨਹੀਂ ਗੀ। ਤੇ ਜੇ ਬਾਗ ਆ ਤੇ ਬਾਗ ਵੀ ਮੈਂ ਕੈਮਰਾਮੈਨ ਨੂੰ ਕਹਾਂਗਾ ਮਾੜਾ ਆ ਜਾ ਉਧਰ ਨੂੰ ਕੈਮਰਾ ਕਰਕੇ ਮਾਰ ਦਿੱਤਾ ਜਾਵੇ, ਬਾਗ ਵਿਖਾਏ ਜਾਣ, ਬਾਗ ਵੀ ਸੁੱਕਦੇ ਪਏ ਨੇ। ਨਹਿਰਾਂ ਦੀ ਬੰਦੀ ਕੀਤੀ ਗਈ ਆ, ਉਸ ਨੂੰ ਮੁੜ ਤੋਂ ਬਹਾਲ ਕੀਤਾ ਜਾਵੇ ਤਾਂ ਕਿ ਕਿਸਾਨਾਂ ਦੇ ਬਾਗ ਤੇ ਕਿਸਾਨਾਂ ਦੇ ਜਿਹੜੇ ਨਰਮੇ ਨੇ ਉਹ ਬਚ ਜਾਣ। ਤੇ ਟਾਵੇਂ ਟਾਵੇਂ ਭਾਵੇਂ ਝੋਨੇ ਲੱਗੇ ਹੋਣ, ਬਾਕੀ ਦੋਸਤੋ ਝੋਨਾ ਅ, ਨਹਿਰ ਤੇ ਤਾਂ ਵੈਸੇ ਵੀ ਦੋਸਤੋ ਝੋਨਾ ਬਿਲਕੁਲ ਨਹੀਂ ਪੱਕਦਾ, ਕਿਉਂਕਿ ਉਹਨੂੰ ਟਿਊਬਵੈੱਲ ਵਾਲਾ ਪਾਣੀ ਜਿਹੜਾ ਹੇਠਲਾ ਪਾਣੀ ਉਹਦੀ ਸਭ ਤੋਂ ਜ਼ਿਆਦਾ ਜ਼ਰੂਰਤ ਹੁੰਦੀ ਆ, ਕਿਉਂਕਿ ਨਹਿਰੀ ਪਾਣੀ ਨਾਲ ਤਾਂ ਮਸਾਂ ਜੇ ਆ ਨਰਮਾ ਪੱਕ ਜੇ ਜਾਂ ਪੱਠੇ ਹੋ ਜਾਣ, ਬਾਗਾਂ ਨੂੰ ਲੱਗ ਜਾਵੇ, ਇੰਨਾ ਹੀ ਦੋਸਤੋ ਬਹੁਤ ਹੁੰਦਾ। ਤੇ ਨਹਿਰੀ ਪਾਣੀ ਦੇ ਨਾਲ ਕੋਈ ਝੋਨਾ ਨਹੀਂ ਪੱਕਦਾ। ਇਸ ਤੇ ਇਹ ਅਪੀਲ ਆ ਸਰਦਾਰ ਮੁੱਖ ਮੰਤਰੀ ਸਰਦਾਰ ਭਗਵੰਤ ਮਾਨ ਜੀ ਅੱਗੇ ਵੀ ਇਹ ਜਿਹੜੇ ਹਬੋਰ ਏਰੀਆ ਦੀਆਂ ਏਰੀਆ ਦੀਆਂ ਜਿਹੜੀਆਂ ਨਹਿਰਾਂ ਨੇ, ਉਹਨਾਂ ਨੂੰ ਮੁੜ ਤੋਂ ਬਹਾਲ ਕੀਤਾ ਜਾਵੇ। ਇਹ ਸਾਡੀ ਰਿਕਵੈਸਟ ਆ ਸਮੂਹ ਹਬੋਰ ਵਾਸੀਆਂ ਵੱਲੋਂ, ਕਿਸਾਨ ਭਰਾਵਾਂ ਵੱਲੋਂ ਤੇ ਹਬੋਰ ਵਾਸੀਆਂ ਵੱਲੋਂ। ਵਾਟਰ ਵਰਕਸ ਦੇ ਵਿੱਚ ਪਾਣੀ ਜਿਹੜੇ ਉਹ ਵੀ ਖਤਮ ਹੋਏ ਪਏ ਨੇ ਦੋਸਤੋ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ Kabal ਰੁਕਨਪੁਰੀਆ ਹਬੋਰ ਵਾਲਾ। ਵੀਡੀਓ ਦੋਸਤੋ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਜੀ।